ਕਿਉਂਕਿ ਉਹਨੂੰ ਪ੍ਰੋਪਰ ਚੈਨਲ ਰਾਹੀਂ ਅੱਜ ਫਰੀਜ਼ ਕਰਾਇਆ ਗਿਆ, ਜਿਸ ਸੰਬੰਧੀ ਮੁਕੱਦਮੇ ਦਾ ਜਿਹੜਾ ਫੈਸਲਾ ਆਉਣ ਤੇ ਉਸ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏ।
ਕਿਸ ਚੀਜ਼ ਦਾ ਕੇਸ ਸੀ ਸਰ ਇਹਨਾਂ ਦੇ ਉੱਪਰ?
ਇਹਨਾਂ ਦੇ ਖਿਲਾਫ ਵੱਖ-ਵੱਖ ਨਸ਼ਾ ਤਸਕਰੀ ਦੇ ਮੁਕੱਦਮੇ ਸੀਗੇ, ਭੁੱਕੀ, ਫੀਮ, ਉਸ ਤੋਂ ਬਾਅਦ ਇਹ ਜਿਹੜੀ ਸਮੈਕ, ਹੈਰੋਇਨ ਆਦਿ ਦੇ ਵੱਖ-ਵੱਖ 13 ਕੁੱਲ ਮੁਕੱਦਮੇ ਜਿਹੜੇ ਆ, ਤਿੰਨੇ ਪਰਿਵਾਰਕ ਮੈਂਬਰ ਖਿਲਾਫ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਕੁਝ ਤ੍ਰਿਪੜੀ ਦੇ ਵਿੱਚ ਦਰਜ ਨੇ ਤੇ ਉਹਨਾਂ ਦਾ ਸਾਰਾ ਰਿਕਾਰਡ ਹਾਸਲ ਕਰਕੇ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਗਿਆ ਦਿੱਲੀ। ਉਹਨਾਂ ਨੂੰ ਜੋ ਪੁਖਤਾ ਸਬੂਤ ਪੇਸ਼ ਕੀਤੇ ਗਏ ਕਿ ਇਹ ਨਸ਼ਾ ਤਸਕਰੀ ਨਾਲ ਜਾਇਦਾਦ ਬਣੀ ਹੈ ਤੇ ਉਹਨਾਂ ਵੱਲੋਂ ਜਿਹੜਾ ਸਹੀ ਲਾਉਣ ਤੇ ਇਹ ਜਿਹੜੀ ਪ੍ਰਾਪਰਟੀ ਅੱਜ ਅਟੈਚ ਕਰਾਈ ਗਈ ਹੈ।
ਆਉਣ ਵਾਲੇ ਸਮੇਂ 'ਚ ਹੋਰ ਵੀ?
ਬਿਲਕੁਲ ਜੀ, ਉੱਥੇ ਇੱਕ ਦੋ ਪਰਿਵਾਰ ਹੋਰ ਨੇ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ, ਜਿਸ ਸੰਬੰਧੀ ਵੀ ਜਿਹੜੀ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਲੱਭਣ ਲਈ ਵੀ ਖੁਫੀਆ ਤੰਤਰ ਰਾਹੀਂ ਭਾਲ ਕੀਤੀ ਜਾ ਰਹੀ ਹੈ। ਜਦੋਂ ਹੀ ਕੋਈ ਪੁਖਤਾ ਸਬੂਤ ਸਾਹਮਣੇ ਆਉਂਦੇ ਆ, ਉਹਨਾਂ ਦਾ ਵੀ ਇਹ ਜਿਹੜਾ ਪ੍ਰਾਪਰਟੀ, ਜੋ ਵੀ ਨਸ਼ਾ ਤਸਕਰੀ ਤੋਂ ਪੈਸਾ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਸੋਰਸ ਤੇ ਕਮਾਇਆ ਜਾਂਦਾ, ਉਹਨੂੰ 68 ਐਫ ਐਨਡੀਪੀਐਸ ਐਕਟ ਦੀ ਧਾਰਾ ਉਹਦੇ ਤਹਿਤ ਜਿਹੜਾ ਜ਼ਬਤ ਕਰਾਇਆ ਜਾਊਗਾ। ਪਟਿਆਲਾ ਪੁਲਿਸ, ਪੰਜਾਬ ਪੁਲਿਸ ਇਹ ਨਸ਼ਾ ਤਸਕਰਾਂ ਦਾ ਜਿਹੜਾ ਪੈਸੇ ਦਾ ਨੈਟਵਰਕ ਹੈ, ਉਹਨੂੰ ਤੋੜਨ ਲਈ ਵਚਨਬੱਧ ਹੈ।